ये गुंठा दिख रहा है, कपड़ा ਫੜ ਕੇ दिखा। कैसा कबूतर है, हैं? अरे यार, सोने।
ਦੋਸਤੋ, ਅੱਜ ਪਹੁੰਚ ਚੁੱਕੇ ਹਾਂ faridkot ਦੁੱਧ ਪਾਉਣ ਬਾਈ ਬੱਬੂ ਨਾਲ, ਬਿੰਦਰ ਨਾਲ। ਤੇ ਸਵੇਰੇ ਸਵੇਰੇ ਦੁੱਧ ਪਾ ਕੇ ਨਿਬੇੜ ਕੇ ਕੰਮ, ਬਾਅਦ 'ਚ ਪਿੰਡ ਜਾ ਕੇ ਕਰਨਾ ਬਿਜਲੀ ਫਿਟਿੰਗ ਦਾ ਕੰਮ। ਤੇ ਜੁੜੇ ਰਹੋ ਨਾਲ, ਸਾਰਾ ਦਿਨ ਦਾ vlog ਤੁਹਾਨੂੰ ਦਿਖਾਵਾਂਗੇ। ਅਸੀਂ ਆਏ ਸੀ ਬਈ ਆਹ ਘਰ ਦੁੱਧ ਪਾਉਣ ਤੇ ਬੱਬੂ ਨੂੰ ਆ ਗਿਆ ਤਰਸ, ਕਹਿੰਦੇ ਕੁੱਤੀ ਨੂੰ ਦੁੱਧ ਪਾ ਦਈਏ। ਦੁੱਧ ਪਾ ਕੇ ਹੁਣ ਚੱਲਦੇ ਆਂ ਅਗਲੇ ਘਰੇ। ਚਲੋ ਜੀ। ਇਹ ਆ ਬਰਜਿੰਦਰਾ ਕਾਲਜ। ਇੱਥੇ 3 ਸਾਲ ਪੜ੍ਹ ਕੇ ਮੈਂ BA ਪੂਰੀ ਕੀਤੀ ਆ ਤੇ ਜਦੋਂ ਲੰਘਦੇ ਆ ਉਦੋਂ ਯਾਰ ਬੇਲੀ ਜਿਹੜੇ ਨਜ਼ਾਰੇ ਲਏ ਸੀ ਉਹ ਯਾਦ ਆਉਂਦੇ ਆ। ਤੇ ਬਹੁਤ ਵਧੀਆ ਲੰਘੇ ਸੀ ਉਹ 3 ਸਾਲ, ਕਈ ਯਾਰ ਬੇਲੀ ਮਿਲੇ ਸੀ। ਤੇ ਇੱਧਰ ਸਟੇਡੀਅਮ ਰਹਿ ਗਿਆ ਆਹ ਸਾਈਡ ਤੇ, ਤੇ ਆਹ ਗੇਟ ਆ ਗਿਆ ਇੱਧਰ, ਮੈਂ ਤੁਹਾਨੂੰ ਦਿਖਾਉਣਾ ਬਰਜਿੰਦਰਾ ਕਾਲਜ ਦਾ। ਇਹ ਲਿਖਿਆ ਸਰਕਾਰੀ ਬਰਜਿੰਦਰਾ ਕਾਲਜ faridkot. ਇੱਥੇ ਪੜ੍ਹੇ ਆ 3 ਸਾਲ, BA ਇੱਥੋਂ ਕੰਪਲੀਟ ਕੀਤੀ ਆ। ਖਤਮ ਹੋ ਗਿਆ ਦੁੱਧ? ਨਹੀਂ, ਇੱਧਰ ਪਿਆ ਜੇ ਫੁੱਲ ਡਰਮ। ਸਿੱਧਾ ਹੀ ਘਰੇ ਵੜ ਜਾਣਾ ਪਤੰਦਰਾ ਦੇ ਕਿ ਜਾਣ ਪਛਾਣ ਹੀ ਇੰਨੀ ਆ, ਮੋਹ ਪਿਆਰ ਇੰਨਾ।
ਪਿਆਰ ਬਹੁਤ ਆ ਬਈ।
ਠੀਕ ਆ।
ਚੰਡੀਗੜ੍ਹ ਵੀ ਲੈ ਲਿਆ ਘਰ ਹੁਣ ਆਪਾਂ।
ਠੀਕ ਆ।
ਉੱਥੇ ਵੀ
ਆਪਾਂ ਕੰਮ ਕੋਈ ਨਹੀਂ ਛੱਡਣਾ, ਸਾਰੇ ਕੰਮ ਕਰਨੇ ਆ, ਘਰ ਹੀ ਲੈਣੇ ਆ ਆਪਾਂ ਅੱਡੋ ਅੱਡੀ ਸ਼ਹਿਰਾਂ 'ਚ।
ਇੱਕ ਚੰਡੀਗੜ੍ਹ ਲੈ ਲਿਆ ਹੁਣ, ਚੰਡੀਗੜ੍ਹ ਜਿੱਥੇ ਮਰਜ਼ੀ ਜਾ ਕੇ ਰਹਿ।
ਠੀਕ ਹੈ, ਚੰਡੀਗੜ੍ਹ ਵੀ ਲੈ ਲਿਆ ਕੇ ਘਰ। ਚਲੋ ਵਧੀਆ ਗੱਲ ਆ। ਲੋਕਾਂ ਨੇ ਨਹੀਂ ਮੰਨਣਾ ਆਪਣੇ ਪਿੰਡ ਵਾਲਿਆਂ ਨੇ।
ਮੰਨਣਗੇ ਉੱਥੇ ਜਾ ਕੇ, ਜਦੋਂ ਰਹਿਣ ਲੱਗ ਗਏ ਉਦੋਂ ਤਾਂ ਲੱਗ ਜੂ ਪਤਾ।
ਠੀਕ ਆ, ਚੱਲ ਮੰਨ ਜਾਣਗੇ। ਇਹ ਦੇਖੋ ਮੋਹ ਪਿਆਰ ਲੋਕਾਂ ਦਾ ਬੱਬੂ ਬਾਈ ਨਾਲ। ਦੁੱਧ ਵੀ ਆਪ ਹੀ ਪਾ ਕੇ ਫੜਾ ਆਉਂਦਾ ਘਰੇ। ਇੱਜ਼ਤ ਮਾਣ ਵੀ ਇਹਦਾ ਪੂਰਾ ਕਰਦੇ ਆ, ਰੋਟੀ ਚਾਹ ਪਾਣੀ ਸਭ ਕੁਝ ਪੁੱਛਦੇ ਆ। ਇੰਨੀ ਕੁ ਹੈਲਪ ਕਰਤੀ ਹੈ ਢੱਕਣ ਢੁੱਕਣ ਲਾ ਕੇ। ਤੇ ਹੁਣ ਚੱਲਦੇ ਆ ਅਗਲੇ ਘਰੇ। ਇਹ ਆ ਅਮਰੂਦ ਦਾ ਝੋਟਾ, ਸਿੰਗ ਠੁੰਗ ਟੁੱਟੇ ਪਏ ਝੋਟੇ ਦੇ ਹਨਾ, ਅੱਜ ਬਦਲ ਦੇਣਾ। ਦੂਜੇ ਮੋਟਰਸਾਈਕਲ ਨੂੰ ਸਕੰਜਾ ਲੱਗ ਚੁੱਕਿਆ, ਉੱਤੇ ਕਰ ਦੇਣੇ ਡਰਮ, ਇਹਨੂੰ ਠਾਲ ਦੇਣਾ ਘਰੇ।
ਸ਼ੀਸ਼ੇ ਦੀ ਲੜਾਈ।
ਕੰਮ ਇਹਨੇ ਹੀ ਬਹੁਤ ਖਿੱਚਿਆ ਹਨਾ। ਠੀਕ ਹੈ, ਆ ਗਏ ਬਾਈ। ਆ ਲੈ, ਖਤਰੇ 'ਚ ਲੰਘਣਾ ਪੈਂਦਾ ਪੂਰਾ, ਦੁੱਧ ਦਾ ਕੰਮ ਕਿਹੜਾ ਸੌਖਾ। ਇੱਧਰ ਵੇ ਪੂਰਾ ਪੂਰੀ ਫਿਸਲਣ ਬਾਜੀ ਆ ਪੂਰੀ।
ਕਹਿ ਦਿੰਦੇ ਪੈਸੇ ਬਣਦੇ ਦੁੱਧ ਦੇ, ਐ ਬਣਦੇ ਪੈਸੇ ਬਈ। ਦੇਖੋ, ਆਹ ਫਸ ਗਿਆ, ਫਸ ਗਿਆ ਮੋਟਰਸਾਈਕਲ। ਮੱਛਰ ਵੀ ਪੂਰਾ ਵੇ, ਗੰਦ ਵੱਜਿਆ ਪਿਆ ਇੱਥੇ ਤਾਂ, ਪਾਣੀ ਪਾਣੀ ਹੋਇਆ ਪਿਆ ਹਨਾ। ਬੱਬੂ ਅੱਜ ਬਰਫੀ ਖਵਾਊ ਮੈਨੂੰ ਲੱਗਦਾ। ਹਾਂ, ਐਂ ਦਾ ਦਿਲ ਦਾ ਦਿਲਦਾਰ ਬੰਦਾ।
ਦਿਲ ਦਰਿਆ।
ਆ ਵੇ, ਦੋ ਫੜਾ ਦੀ, ਦਿਲਦਾਰ ਕਹਿੰਦਾ, ਬਹੁਤ ਦਿਲਦਾਰ ਬੰਦਾ।
ਜਾ ਪਰੇ।
ਇੱਥੇ ਕਿਸ਼ਤੀ ਤੇ ਦੁੱਧ ਵੇਚਣਾ ਪੈਣਾ ਜਿਹੜੇ ਹਿਸਾਬ ਨਾਲ ਪਾਣੀ ਹੈ ਇੱਥੇ ਵੇ। ਬਰਫੀ ਬੁਰਫੀ ਖਾ ਕੇ ਹੁਣ ਚੱਲ ਪਏ ਆਂ ਅਗਲੇ ਪਾਸੇ। ਆ ਘਰਾਂ 'ਚ ਹੀ ਪਾਉਣਾ ਦੁੱਧ। ਠੀਕ ਆ, ਰੋਕ ਦੇ ਇੱਥੇ। ਬਹੁਤ ਪਾਣੀ ਖੜਾ ਯਾਰ ਵੇ। ਮੀਂਹ ਦਾ ਮੌਸਮ ਤਾਂ ਫੇਰ ਬਣਿਆ ਪਿਆ ਹਨਾ। ਔਖਾ ਹੀ ਆ ਕੰਮ ਇੱਥੇ ਹਨਾ, ਘਰਾਂ ਦਾ ਵੀ ਔਖਾ ਹੀ ਆਸੇ ਪਾਸੇ ਰਹਿਣ ਵਾਲਿਆਂ ਦਾ। ਮਾਰ ਆਵਾਜ਼। ਆ ਗਈ ਆਂਟੀ ਦੁੱਧ ਪਾਉਣ। ਪਾ ਕੇ ਹੋ ਗਏ ਫ੍ਰੀ। ਅਸੀਂ ਵੇਖਣ ਲੱਗ ਗਏ ਮੰਦਾਰੀ।
ਮਦਾਰੀ ਦਾ ਖੇਲ ਆ।
ਮੰਦਾਰੀ ਦਾ ਖੇਲ। ਅਸੀਂ ਕਿਹਾ ਵੇਖ ਹੀ ਚੱਲੀਏ, ਪਿੰਡ ਬਾਅਦ ਚ ਹੀ ਜਾਵਾਂਗੇ। ਉਹ ਡਮਰੂ ਜਾ ਕੇ ਸੱਦੀ ਜਾਂਦਾ, ਲੋਕ ਇਕੱਠੇ ਕਰੀ ਜਾਂਦਾ। ਇੰਨੇ ਕੁ ਜਣੇ ਆ ਗਏ ਆ।
गायब हो जाएंगे। अरे बंदा नंगा नहीं होगा, ये बंदा सलवार जंपर में हो जाएगा, इसकी कुड़ी बन जाएगी। ताली लाओ, कमल दी कुड़ी बनानी है। कमल भाई बोलो बना दो कुड़ी। हेल्दी गल है यार, बोलो बना दो। सामने देख के, एक,
बाबा जी,
ये दो।
बाबा जी, भाई का पेट में घुसूंगी।
की गल है की? हैं?
पेट में घुसूंगी।
किसके?
भाई के।
हाथ मिला, हाथ मिला, तेनू माँ बनने का मौका मिला है आज। एक कुड़ी तेरे ਢਿੱਡ 'ਚ ਵੜਨੀ है, बोलो बाड़ दो। तो बूझ किस तरह बढ़ना है, किस तरह बढ़ना है?
ऐसे।
ऐसे नहीं, ऐसे नहीं बढ़ेगी। हाँ, कमाल का बंदा है। ऐसे ਢਿੱਡ फाड़ेगी भाई का मंत्र से बढ़, कुड़ी भी खतरनाक है।
ओए, पीछे हट, ਛੇਤੀ ਛੇਤੀ ਹਟ मेरा बच्चा। देखो जी, मेरी माता बहनों वीरों, ਮੇਰੀ ਗੱਲ सुनना, सुनो। देखो भाई, आपके बच्चे पढ़ते लिखते हैं, बच्चे मैं भी पढ़ाता हूँ। एक ਕੁੜੀ जो है ना, ये ਕੁੜੀ मेरी 13 साल ਦੀ है, दिल्ली के अंदर सातवीं क्लास पढ़ती है सरकारी स्कूल में, दिलशाद गार्डन में। मर्जी जो बेटी है ना, कि बेटी बेटी होती है, अपनी हो चाहे पराई हो। अरे दीदी, कि बेटी बेटी होती है, अपनी हो चाहे पराई होए। ये 13 साल ਦੀ ਕੁੜੀ ਮਾਤਾ ਰਾਣੀ ਪੀਰਾਂ ਦੀ ਸੇਵਾ करती है। एक ਕੁੜੀ एक के दो रूप बनेंगे पीर बाबे के। ताली लाओ, देखो कैसे बनते हैं। भेजा ਥੱਲੇ। कमल भाई, एक ਕੁੜੀ से कह दो जाओ।
ਟੋਕਰਾ।
क्या मांगा ਕੁੜੀ ने? ਟੋਕਰਾ। ਹੈ ਤੇਰੇ ਕੋਲ? ਮੇਰੇ ਕੋਲ ਹੈਗਾ ਟੈਲੀਵਿਜ਼ਨ। ये टेलीविजन हैगा, LG company का टीवी। खाली है भाई, देखो मेरे वीरो, खाली है। ऐसे रख दूंगा, ऐसे डाल दूंगा, ਕੁੜੀ गायब। ये पेट थोड़ा ऊपर करना। कमलवीर, एक ਕੁੜੀ से कह दो जाओ।
ਚਾਦਰ।
क्या मांगा ਕੁੜੀ ने? चादर नहीं हैगी ਪੁੱਤ।
ਭਾਈ ਕੀ ਪੈਂਟ ਉਤਾਰ ਦੇਣੀ।
ਲਾ ਭਾਈ, ਪੈਂਟ ਲਾ ਮੇਰਾ ਵੀਰ।
ਘਰੋਂ ਲਿਆ ਦੇਣਾ, ਵਾਧੂ ਪਈਆਂ।
ਅੱਛਾ ਨਹੀਂ ਪਾਇਆ ਤੈਨੇ? ਆ ਤੇਰਾ ਭਲਾ। ਬੰਦਾ ਬੜਾ ਦੂਸਰਾ ਨੰਗਾ ਦੌੜ ਆਇਆ। ਕੋਈ ਨਹੀਂ, ਮੈਂ ਦੇ ਦੇਤਾ ਹੂੰ। ਮਰ ਬੱਚਾ, ਇੱਕ ਗੱਲ ਹੈਗੀ ਪੁੱਤ, इस कपड़े पे चप्पल नहीं रखनी।
ਆ ਗਈ।
एक से दो, एक से दो। इधर आ जाओ बच्चा। कमल भाई, ਇਹ ਕੁੜੀ की चौकीदारी आपके जुम्मे है। ਇਹ ਕੁੜੀ जान नहीं देना। बोलो बाबा जी। सारे बच्चे मुंह पे हाथ रखो, कोई दूसरा बच्चा नहीं बोलना। कमल भाई, ऐसे बोलो, बाबा जी, ये ਕੁੜੀ नहीं जाने देंगे।
ਬਾਬਾ ਜੀ, ਕੁੜੀ ਨਹੀਂ ਜਾਣੇ ਦੇਂਗੇ।
शाबाश। अरे ਕੁੜੀ चली गई तो हम दे देंगे।
हम दे देंगे।
ਤੁਸੀਂ ਪਹਿਲੇ ਵੀ ਕਭੀ ਕੁੜੀ ਦਿੱਤੀ ਹੈ? ਅੱਜ ਦੇਣੀ ਪਏਗੀ। हाँ जी।
ਪੈਸੇ ਦੇ ਦਾਂਗੇ।
पैसे दे दोगे? कोई नहीं ਵੀਰੇ, तू पैसे भी मत देना। पैसों से बच्चे खरीदे नहीं जाते मेरा पुत, बुरा नहीं मानना। बच्चे जो है ममता से आते हैं दीदी, सुनो, बच्चे जो है प्यार से आते हैं, पैसों से नहीं आते। पैसों से बच्चे खरीदे जाते तो दुनिया अपनी कोखें भर लेती। पुत, बस। आप बैठोगे बेटे नीचे? गुड़िया, आप इस लड़की, खड़े हो जाओ पहले। ये ਜੁੱਤੀ ਲਾਓ, ਚੱਪਲ ਲਾਓ ਇੱਥੇ। इस कपड़े पे ना ਤੁਸੀਂ ਚੱਪਲ नहीं रखनी है, क्योंकि बाबे पीर की चादर गिरती है। ਇਸ ਕੁੜੀ ਨੂੰ ਛੂ ਕੇ ਦੇਖੋ, ਕੁੜੀ ਗਈ ਕਿ ਵਿੱਚੀ ਹੈ, ਛੂ ਕੇ ਦੇਖੋ ਬਸ।
ਕੋਈ ਨਹੀਂ, ਬੱਚੇ ਦੇਖ ਰਹੇ ਹੈਂ।
दीदी सुनो, ਹੈਗੀ? ਗਈ ਨਹੀਂ? ਖੁਸ਼ ਰਹਿ ਮੇਰਾ ਵੀਰ, ਬਾਬਾ ਰਾਜੀ ਰੱਖੇ। ਇੱਕ ਪੈਰ ਇੱਥੇ ਰੱਖ ਕਮਲ ਭਾਈ, ਇੱਕ ਪੈਰ ਇੱਥੇ, ਇੱਕ ਪੈਰ ਉੱਥੇ ਰੱਖ, ਇੱਕ ਪੈਰ ਇੱਥੇ ਰੱਖ, ਇੱਕ ਇੱਥੇ ਰੱਖ। ਦੋ ਹੀ ਆ ਤੇਰੇ? ਖੋਤੇ ਦੇ ਚਾਰ ਹੁੰਦੇ ਨੇ। ऐसे बोलो, बना दो। खोता बना दूं? खोता बनने को भी तैयार है बंदा। ਕਪੜਾ ਫੜ, ਘੁੱਟ ਕੇ ਫੜੀਂ ਪੁੱਤ, ਛੱਡੀਂ ਨਾ, ਦੇਖ ਹੱਥ ਜੋੜਦਾ ਹੂੰ। ਤੇ ਕਪੜਾ ਛੱਡ ਦਿਆ ਤੇ ਕੁੜੀ ਢਿੱਡ 'ਚ ਵੜ ਜਾਣੀ ਹੈ। ਤੇ ਕੁੜੀ ਢਿੱਡ 'ਚ ਵੜ ਗਈ, ਤੂੰ ਮੰਮੀ ਤੇ ਮੈਂ ਡੈਡੀ।
ये बात है। कमल भाई, कुड़ी से पूछो कितना टाइम लगेगा जाने में?
कितना टाइम लगेगा जाने में?
मगर बच्चा ऐसे नहीं जाना, सारे बंदों को सत श्री अकाल नमस्कार कहना, चले जाओ।
बाबा जी, सत श्री अकाल, नमस्कार, मैं जान मेरे बाबा का नाम
ताली लाओ बाबे के। भाई कमल, कुड़ी से पूछो कब आना है आपको?
कब आना आपको?
सर इसका नाम लेके बोलो।
सर कब आना है आपको?
अरे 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 तू पैदा हुआ था ऑनलाइन आया था? मैं आपसे बोल रहा हूँ ना सर, आप इसका नाम लेके बोलो।
इसका नाम क्या है?
आपको नहीं मालूम? ऐसे बोलो बेटी।
बेटी कब आओगी?
उतरे दोनों जन भेजा थੱਲੇ। क्या कह रही है कुड़ी?
कब आओगी?
और कुड़ी बोल दी की है तैनू?
है हाँ मम्मी।
अच्छा मम्मी कह रही है। ਦੋਨੋਂ ਹੱਥ ਨਾਲ ਕਪੜਾ ਫੜ, ਕੁੱਟ ਕੇ ਫੜੀ, ਛੱਡੀ ਨਾ ਰਹੀ ਨੇ। ਪਿਆਰ ਨਾਲ ਹੱਥ ਪਾਣਾ, ਕੁੜੀ ਨੂੰ ਫੜ ਕੇ ਮਜ਼ਾਕ ਨਹੀਂ ਕਰਨਾ, ਪੀਰਾਂ ਦੀ ਮਜ਼ਾਕ ਨਹੀਂ ਹੁੰਦੀ ਹੈ ਵੀਰੇ। ਕੁੜੀ ਫੜ ਲੈ, ਮਿਲੇਗੀ ਮਿਲੇਗੀ, ਕੁੜੀ ਫੜ, ਕੁੜੀ ਫੜ ਲੈ, ਮਿਲੇਗੀ।
ਮਿਲਦੀ।
ਮਿਲਦੀ। ਛੱਡ ਕਪੜਾ, ਆਪਣੀ ਥਾਂ ਤੇ ਭੇਜਾ। ਉਹ ਕੁੜੀਏ, ਉਹ ਧੀਏ, ਉਹ ਪੁੱਤ, ਤਾਲੀ ਲਾਓ ਬਾਬੇ ਦੇ। ਇੱਕ ਮਿੰਟ, मेरी माता बहनों, मेरे वीरो, मेरी बेटी है दीदी, कोई रोटी नहीं जिसे साइड में ला दूंगा। वीर जी कोई चिड़िया का बच्चा नहीं है, किसी कोने बिठा दूंगा। बड़ी दीदी 13 ਸਾਲ ਦੀ ਕੁੜੀ ਹੈ, 35-40 ਕਿਲੋ ਵਜਨ ਵੀ ਹੋਣਾ ਹੈ। ਵੀਰੇ ਤੈਨੂੰ ਰੱਬ ਦੀ ਸਹੁੰ, ਸੱਚ ਦੱਸ, ਤੈਨੂੰ ਕੁੜੀ ਮਿਲੀ? ਢਿੱਡ ਚ ਆਈ? ਦੇਖ ਲਾ, ਦੇਖ ਲਾ, कभी अल्ट्रासाउंड करवाता फिर है नहीं। भेजा भी काली है, भेजा ਥੱਲੇ। मैं देखता हूँ ਕੁੜੀ ਕਿੱਥੇ ਗਈ। ऐसे बोलो बाबा जी ਤੁਸੀਂ ਦੇਖ ਲਓ।
ਬਾਬਾ ਜੀ ਤੁਸੀਂ ਦੇਖ ਲਓ।
ਮੈਂ ਦੇਖਣ ਲੱਗ ਗਿਆ। ਉਹ ਪੁੱਤ, ਕੁੜੀ ਹੈ, ਹੈਗੀ ਹੈਗੀ ਹੈਗੀ, ਚਨੇ ਖਾ ਰਹੀ ਹੈ, ਖੜੀ ਹੋ ਜਾਓ। ਛੇਤੀ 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 ਇੱਥੇ ਆ। ਕੁੜੀ ਵਿੱਚੀ ਪਿਆ, ਤੂੰ ਕਿਹੜਾ ਕੁੜੀ ਹੈ ਨਹੀਂ। ਉਹ ਪਈ ਦੇਖ ਕੀ ਹੈ ਤੇ ਕੁੜੀ उधर चल, तेरी लेट कमजोर है, तू धूम में टट्टी करता है। ਇੱਥੇ ਬਹਿ ਜਾ, ਕੁੜੀ ਪਿੱਛੇ ਹੈਗੀ, ਬਹਿ ਜਾ ਉੱਥੇ ਹੀ। ਐਸੇ ਬੋਲੋ ਬਾਬਾ ਜੀ ਤੁਸੀਂ ਫੜ ਲਓ।
ਬਾਬਾ ਜੀ ਤੁਸੀਂ ਫੜ ਲਓ।
ਕੁੜੀ ਦੀ ਲੱਤ ਫੜ ਲੂੰ, ਬਾਂਹ ਫੜ ਲੂੰ, ਤੇ ਕੁੜੀ ਦਾ ਨਾਂ ਲੈ ਕੇ ਬੋਲੋ ਗੁੱਡੀ ਬਾਹਰ ਆ ਜਾਓ।
ਗੁੱਡੀ ਬਾਹਰ ਆ ਜਾਓ।
ਇਹ ਬੋਲੀ ਕੁੜੀ, ਇਹ ਲੈ ਰਹੀ ਕੁੜੀ ਸਾਹ ਕੀ ਹੈ ਇਹ ਬੜਾ ਚੁਗਲਖੋਰ ਬੰਦਾ ਹੈ, ਇਹ ਰੋਟੀ ਨਹੀਂ ਖਾਣੇ ਦੇ ਅੱਜ ਮੈਨੂੰ। ਇਹ ਫੜ ਲਿਆ। ਮਰ ਵੀਰੇ, मैंने ਪੀਰ ਬਾਬੇ ਦਾ ਮੰਤਰ ਲਾਇਆ, ਆਪਣੀ ਕੁੜੀ ਨੂੰ ਕਬੂਤਰ ਬਣਾ ਦਿਆ। ਬੋਲੋ ਦਿਖਾ ਦੋ ਇੱਕ ਨੂੰ ਕਿ ਸਾਰਿਆਂ ਨੂੰ?
ਹੈ।
ਇੱਕ ਨੂੰ ਦਿਖਾਓ ਸਾਰੇ, ਸਾਰੇ ਬੰਦੇ ਮਿਲ ਕੇ ਜੈਕਾਰਾ ਦੇਣਾ। ਬੋਲ ਸੱਚੇ ਦਰਬਾਰ ਕੀ ਬੋਲ ਲੱਖ ਦਾਤਾ ਪੀਰ ਕੀ, ਬੋਲ ਲਾਡੀ ਸ਼ਾਹ ਬਾਬੇ ਕੀ, ਬੋਲ ਬਾਬਾ ਫਰੀਦ ਕੀ।
ਜੈ।
ਆ ਕਬੂਤਰ ਦੇਖ, ਆ ਮੇਰਾ ਪੀਰ। ਮਰ ਬੱਚਾ ਫੜਨਾ ਨਹੀਂ, ਇੱਕ ਪੈਰ ਇੱਥੇ ਰੱਖ ਦੇ, ਇੱਕ ਪੈਰ ਇੱਥੇ ਰੱਖ ਦੇ। ਆ ਟੋਕਰੇ ਦੇ ਕੋਨੇ ਕਿੰਨੇ ਵੀਰੇ? ਦੇ ਜਾ ਥੱਲੇ। ਮੈਂ ਤੈਨੂੰ ਰੱਬ ਦੀ ਸਹੁੰ, ਕਬੂਤਰ ਫੜਨਾ ਹੈ। ਇਹ ਗੁੰਠਾ ਦਿਖ ਰਹਾ है, कपड़ा ਫੜ ਕੇ ਦੇ। कैसा कबूतर है? अरे अरे यार सोने नहीं आना है। खड़ा हो जा, खड़ा हो जा, खड़ा हो जा यार, तो इतने लंबा देने हैं। ताली लाओ, ताली लाओ सारे बंदे। ਹੱਥ ਜੋੜ, ਹੱਥ ਜੋੜ, बोल जय बाबे की। कैसा कबूतर है? आप देखो इन्ना बचा के इन्ना बचा। आए, क्या शोर कर दिया आप लोगों ने? सुनो बेटा, कितना बड़ा कबूतर है सांप, कितना बड़ा? तुसी दूर से देखो, दूर से देखा डर गए है ना? ਹੱਥ ਪਾ ਕੇ ਦੇਖੋ, ਹੱਥ ਨਹੀਂ ਪਾਣਾ तो अपनी ਥਾਂ ਤੇ चलो। झाड़ उधर चल, उधर उधर चल यार, उधर बैठ जाते। हाँ जी, ओ भाई बैठ जा ਥੱਲੇ, तू भी बैठ जा भाई। ओ हेलो, ओ इस ਮੁੰਡੇ ਤੇ ਕਰਿਓ ਯਾਰ, ਭਾਈ ਬਹਿ ਜਾ ਯਾਰ ਵੀਰੇ। ਕੋਈ ਨਹੀਂ मर भाई, ਤੈਨੂੰ ਰੱਬ ਦੀ ਸਹੁੰ, सच बता, क्या देखा तूने? कैसे कलर का था? कैसे कलर का था?
ਕਾਲਾ ਤੇ ਭੂਰਾ ਹੈ।
मर ਕਾਲਾ ਤੇ ਭੂਰਾ। मर तू डरना नहीं ਵੀਰੇ। इस सांप के काटने से ना बंदे मरते नहीं, खत्म हो जाते हैं। तू इस सांप का मुंह ਫੜ लेना, मैं इसकी पूंछ ਫੜ लेनी है। क्या ਫੜੇਗਾ? पूंछ? मुंह नहीं ਫੜੇਗਾ? चलो कोई गल नहीं। ਲੱਖ ਦਾ ना बच्चा, बैठे रहो आपके पास ही। या बाबे पीर सबका भला, सबके बच्चों का भला, घर परिवार में बाबे सबका भला। बाबे सबके बेड़े पार कर दे, सबकी मनोकामना पूरी कर दे, सबको अरदासें पूरी कर दे। बाबा दो सांप लेके आओ। सुनो बच्चा, बात नहीं सुनते आप लोग किसी की। बाबा दो सांप लेके आओ, एक जहर वाला, एक बिगन जहर वाला। जहर वाला सांप है भाई ਫੜੇਗਾ, बिना जहर वाला बाबा मैं ਫੜੂੰਗਾ। कौन सा ਫੜੇਗਾ भाई?
ਬਿਨਾਂ ਜ਼ਹਿਰ ਵਾਲਾ।
जहर वाला नहीं ਫੜੇਗਾ, बिना जहर वाला। चल ठीक। मैं तू क्या सुन, थोड़ी मिट्टी ਚੁੱਕ, चुटकी भर के ਚੁੱਕ लेना। बस बस, मिट्टी उठा के तीन बारी ऐसे बोलना जैसे मैं बोलूं। अपनी ਕੁੜੀ की कसम, सांप चला जाएगा, कबूतर आ जाएगा। भाई यार ਵੀਰੇ ਗੱਲ ਸੁਣੋ ਯਾਰ, ਤੁਸੀਂ ਬੋਲ ਕੇ ਚੁੱਪ ਹੋ ਜਾਓਗੇ ਵੀਰ, ਮੇਰੀ ਕੁੜੀ ਪਰੇਸ਼ਾਨ ਹੋ ਜਾਏਗੀ ਵੀਰੇ। ਇਹ ਲੱਗ ਕੇ ਖੇਲ ਹੁੰਦੇ ਵੀਰੇ, जादू नहीं है इसमें।
मैंने
बेटा ਕੁੜੀਏ, तीन बारी बोलो, सांप जाए कबूतर बन जाए, सांप जाए कबूतर बन जाए। सुन ले, सुन ले, रब की कसम, ये सांप चला जाएगा, कबूतर आ जाएगा। खड़ा हो जा, तीन बार बोल, कपड़े पे हाथ ला के। क्या बोलेगा?
ਸਾਫ ਜਾਏ ਕਬੂਤਰ ਬਣ ਜਾਏ।
कितनी बार?
ਤਿੰਨ ਵਾਰ।
ਛੇਤੀ ਬੋਲ।
ਆਏ ਘੁਮਾ ਕੇ।
हाँ, आए ਘੁਮਾ ਕੇ। ਮਿੱਟੀ ਕਿੱਥੇ ਹੈ ਤੇਰੀ? ਤੇ ਅੱਛਾ ਯਾਰ, ਆਪਣੀ ਥਾਂ ਤੇ ਬਹਿ ਜਾ, ਬਹਿ ਜਾ ਜਾ ਕੇ। ਇਹਨੇ ਮੰਤਰ ਪੁੱਠਾ ਕਰ ਦੇ।
ਛੇਤੀ ਬਹਿ ਜਾ, ਛੇਤੀ ਬਹਿ ਜਾ। ਮਰਦੀ ਹੈ ਕਮਲ, ਮੇਰੀ ਗੱਲ ਸੁਣ ਮੇਰਾ ਪੁੱਤ। देख, तैने देखा है ना साहब?
ਤੇ ਆਹ ਮੰਡੀ 'ਚ ਚੱਲ ਰਹੀਆਂ ਮੇਲੇ ਦੀਆਂ ਤਿਆਰੀਆਂ। ਇੱਥੇ ਲੱਗਦੀਆਂ ਸਾਰੇ ਦੁਕਾਨਾਂ ਤੇ ਚੰਡੋਲਾਂ ਵਗੈਰਾ, ਝੂਲੇ ਵੀ ਇੱਥੇ ਲੱਗਦੇ ਆ। ਤੇ ਇੱਧਰ ਲੱਗਦੀ ਸਰਕਸ ਤੇ ਜਿਹੜੇ ਕਲਾਕਾਰ ਆਉਂਦੇ, ਇੱਥੇ ਕਲਾਕਾਰ ਵੀ ਲੱਗ ਜਾਂਦਾ ਵੈਸੇ। ਤੇ ਪਹਿਲਾਂ ਸਰਕਸ ਚੱਲੂਗੀ, ਬਾਅਦ 'ਚ ਕਲਾਕਾਰ ਚੱਲਦਾ। ਤੇ ਇਹ ਗੇਟ ਬਣਦਾ ਸਾਰਾ ਇੱਥੋਂ ਲੰਮਾ ਐਂਟਰੀ ਗੇਟ। ਹੁਣ ਚੱਲੇ ਹਾਂ ਅਸੀਂ ਪਿੰਡ ਵਾਪਸ, ਵਾਪਸੀ ਕਰਦੇ ਪਏ ਹਾਂ। ਤੇ ਭੂਰ ਪਈ ਜਾਂਦੀ, ਥੋੜ੍ਹੀ ਥੋੜ੍ਹੀ ਕਣੀਆਂ ਪਈ ਜਾਂਦੀਆਂ ਉੱਤੋਂ, ਤੇ ਬੱਦਲ ਹੀ ਪੂਰਾ ਬਣਿਆ ਪਿਆ। ਮੈਨੂੰ ਤਾਂ ਲੱਗਦਾ ਪੂਰਾ ਮੀਂਹ ਆਊਗਾ, ਫੁੱਲ ਮੀਂਹ ਆਊਗਾ। ਪਹਿਲਾਂ ਹੀ ਬਹੁਤ ਮੀਂਹ ਪੈ ਚੁੱਕਿਆ, ਕਿਉਂਕਿ ਪਾਣੀ ਪਾਣੀ ਹੋਇਆ ਪਿਆ ਚਾਰੇ ਪਾਸੇ ਤੇ ਔਖਾ ਹੋ ਜਾਂਦਾ ਇਹੋ ਜਿਹੇ ਮਾਹੌਲ 'ਚ, ਹੈ ਨਾ। ਹੁਣ ਅਸੀਂ ਪਹੁੰਚ ਗਏ ਹਾਂ ਰਾਈਆਂ ਵਾਲੇ। ਤੁਸੀਂ ਦੇਖ ਸਕਦੇ ਹੋ ਕਿੰਨਾ ਤੇਜ਼ ਮੀਂਹ ਆ ਗਿਆ, ਹੈ ਨਾ। ਤੇ ਅਸੀਂ ਇੱਥੇ ਰੁਕ ਗਏ ਸੀ ਦੁਕਾਨ 'ਤੇ, ਕਿਉਂਕਿ ਇੱਥੇ ਆਪਾਂ, ਮੈਂ ਤੁਹਾਨੂੰ ਦੱਸਿਆ, ਮੋਟਰਸਾਈਕਲ 'ਤੇ ਸਕੰਜਾ ਲਵਾਉਣਾ। ਇਹ ਸਕੰਜਾ ਬਣਿਆ ਪਿਆ ਤੇ ਇਹ ਆਪਣਾ ਮੋਟਰਸਾਈਕਲ ਖੜ੍ਹਾ ਵਾ। ਤੇ ਹੁਣ ਇਹ 'ਤੇ ਕੰਮ ਕਰਿਆ ਕਰੂ ਬਾਈ ਬੱਬੂ ਦੁੱਧ ਦਾ, ਤੇ ਪਹਿਲਾਂ ਉਹ ਮੋਟਰਸਾਈਕਲ 'ਤੇ ਕਰਦਾ ਸੀ। ਮੀਂਹ ਦੇਖੋ, ਪੂਰਾ ਪੈ ਰਿਹਾ ਮੀਂਹ। ਇਸ ਤੋਂ ਬਾਅਦ ਹੁਣ ਤਾਂ ਬਿਜਲੀ ਦਾ ਕੰਮ ਵੀ ਨਹੀਂ ਚੱਲਣਾ ਮੈਨੂੰ ਲੱਗਦਾ।